ਭਗਤ ਨਾਮਦੇਵ ਦੀ ਵੀ ਪੈਜ ਰੱਖੀ ਪ੍ਰਮਾਤਮਾ ਨੇ, ਭਗਤ ਪ੍ਰਹਿਲਾਦ ਦੀ ਵੀ ਪੈਜ ਰੱਖੀ। ਉਹ ਪੈਜ ਕਿਵੇਂ ਰੱਖਦਾ ਹੈ? ਕਹਿਣ ਲੱਗੇ ਜਿਵੇਂ ਸਾਡੇ ਮੁਖ ਦੇ ਵਿੱਚ ਜ਼ਬਾਨ ਹੈ, ਬੜਾ ਕੋਮਲ ਟੁਕੜਾ ਹੈ ਮਾਸ ਦਾ, ਤੇ ਦੰਦ ਬੜੇ ਕਠੋਰ ਹੁੰਦੇ ਨੇ। ਉਹ ਕਠੋਰ ਤੋਂ ਕਠੋਰ ਛਿਲਕਿਆਂ ਨੂੰ ਵੀ ਤੋੜ ਕੇ ਰੱਖ ਦਿੰਦੇ ਆ। ਬੜੇ ਕਠੋਰ ਨੇ ਦੰਦ, ਪਰ ਉਹਨਾਂ ਕਠੋਰ ਦੰਦਾਂ ਦੇ ਵਿੱਚ ਇੱਕ ਕੋਮਲ ਹੈ ਜ਼ਬਾਨ ਦਾ ਟੁਕੜਾ। ਗੁਰਮੁਖੋ, ਪਰਮਾਤਮਾ ਕਦੇ ਵੀ ਇਸ ਜ਼ਬਾਨ ਤੇ ਆਂਚ ਨਹੀਂ ਆਉਣ ਦਿੱਤਾ। ਅਸੀਂ ਕਿੰਨਾ ਬੋਲਦੇ ਹਾਂ, ਪਰ ਪਰਮਾਤਮਾ ਸਾਡੀ ਜ਼ਬਾਨ ਨੂੰ ਵੀ ਦੰਦਾਂ ਤੋਂ ਬਚਾ ਕੇ ਰੱਖਦਾ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਭਾਵੇਂ ਭਗਤ ਵੈਰੀਆਂ ਵਿੱਚ ਘਿਰਿਆ ਹੋਵੇ, ਚਾਰੇ ਪਾਸੇ ਵੈਰੀ ਖੜੇ ਹੋਣ, ਜੇ ਰੱਬ ਚੇਤੇ ਆ ਗਿਆ ਤੇ ਤੱਤੀ ਵਾ ਕਦੇ ਨਹੀਂ ਲੱਗੇਗੀ। ਆਖੋ ਸਤਨਾਮ। ਉਹਨੂੰ ਤੱਤੀ ਵਾ ਕਦੇ ਨਹੀਂ ਲੱਗਣ ਲੱਗੇਗੀ। ਉਹ ਤੱਤੀ ਵਾ ਤੋਂ ਵੀ ਰੱਖ ਲੈਂਦਾ ਹੈ। ਤਾਤੀ ਵਾ ਵਾਉ ਨਾ ਲਾਗਈ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ RAM ਕਾਰ। ਉਹ RAM ਦੀ ਕਾਰ ਕੱਢ ਦਿੰਦਾ ਹੈ ਆਲੇ ਦੁਆਲੇ ਵੀ ਅੰਦਰ ਕੋਈ ਦੁਸ਼ਟ ਪ੍ਰਵੇਸ਼ ਨਾ ਹੋਵੇ। ਗੁਰੂ ਪਿਆਰਿਓ, RAM ਦੀ ਕਾਰ ਕੱਢ ਦਿੰਦਾ ਹੈ। ਚੌਗਿਰਦ ਹਮਾਰੇ RAM ਕਾਰ, ਦੁਖ ਲੱਗੇ ਨਾ ਭਾਈ, ਸਤਿਗੁਰੂ ਪੂਰਾ ਭੇਟਿਆ ਜਿਨ ਬੰਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਮਹਾਰਾਜ ਕਹਿੰਦੇ ਜਦੋਂ ਕਰਤਾ ਪੁਰਖ ਵਿੱਚ ਵਰਤਦਾ ਨਾ, ਫਿਰ ਭਗਤ ਦਾ ਵਾਲ ਨਹੀਂ ਜੇ ਵਿੰਗਾ ਹੁੰਦਾ। ਉਹ ਰੱਖ ਲੈਂਦਾ ਹੈ ਆਪਣੇ ਭਗਤਾਂ ਨੂੰ। ਜੇ ਭੱਠ ਵਿੱਚ ਵੀ, ਬਲਦੇ ਭੱਠ ਵਿੱਚ ਵੀ ਬਾਬਾ ਬਿਧੀ ਚੰਦ ਵਰਗਾ ਪੱਟੀ ਦੀ ਧਰਤੀ ਤੇ ਬਹਿ ਜਾਵੇ ਨਾ, ਫਿਰ ਗੁਰੂ ਹਰਗੋਬਿੰਦ ਸਾਹਿਬ ਵਰਗੇ ਦਾਤਾ ਜੀ ਆਪਣੇ ਤਨ ਤੇ ਸੇਕ ਸਹਾਰਦੇ ਆ, ਪਰ ਬਾਬੇ ਬਿਧੀ ਚੰਦ ਨੂੰ ਸੇਕ ਨਹੀਂ ਲੱਗਣ ਦਿੰਦੇ। ਗੁਰੂ ਪਿਆਰਿਓ, ਆਪ ਪੈਜ ਰੱਖਦੇ। ਇਸ ਵਾਸਤੇ ਮਹਾਰਾਜ ਕਹਿੰਦੇ ਭਗਤਾਂ ਦੀ ਸਦਾ ਤੂੰ ਰੱਖਦਾ ਆਇਆ। ਹੇ ਪ੍ਰਮਾਤਮਾ, ਭਗਤਾਂ ਦੀ ਸਦਾ ਹੀ ਤੂੰ ਰੱਖਦਾ ਆਇਆ ਪੈਜ, ਧੁਰ ਤੂੰ ਰੱਖਦਾ ਆਇਆ, ਧੁਰ ਤੂੰ ਹੀ ਰੱਖਦਾ ਆਇਆ ਏ। ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਪ੍ਰਹਿਲਾਦ ਨੂੰ ਰੱਖਿਆ, ਪ੍ਰਹਿਲਾਦ ਦੀ ਪੈਜ ਰੱਖੀ, ਹਰਨਾਕਸ਼ ਵਰਗਿਆਂ ਨੂੰ ਮਾਰਿਆ।